ਲੋ ਜੀ, ਦਸਵੀਂ ਜਮਾਤ ਦੇ ਵਿੱਚ ਵੀ ਪੰਜਾਬ ਦੀਆਂ ਧੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ, ਮਾਪਿਆਂ ਦਾ ਨਾਂ ਰੌਸ਼ਨ ਕਰ ਦਿੱਤਾ ਹੈ। ਦੱਸ ਦਈਏ ਕਿ ਦਸਵੀਂ ਜਮਾਤ ਦੇ ਵਿੱਚ ਵੀ ਤਿੰਨੋਂ ਥਾਵਾਂ ਦੇ ਉੱਤੇ, ਯਾਨੀ ਕਿ ਪਹਿਲੇ, ਦੂਜੇ ਤੇ ਤੀਜੇ ਸਥਾਨ ਦੇ ਉੱਤੇ ਕੁੜੀਆਂ ਨੇ ਬਾਜ਼ੀ ਮਾਰ ਲਈ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਅੱਜ ਸ਼ੁੱਕਰਵਾਰ ਹੈ ਤੇ ਅੱਜ ਦਸਵੀਂ ਜਮਾਤ ਦੇ ਨਤੀਜੇ ਐਲਾਨੇ ਗਏ ਨੇ, ਜਿਸ ਦੇ ਵਿੱਚ ਪਚਾਨਵੇਂ ਪ੍ਰਤੀਸ਼ਤ ਵਿਦਿਆਰਥੀ ਪਾਸ ਹੋਏ ਨੇ। ਤਾਂ ਕੁੱਲ ਗਿਣਤੀ ਵੀ ਤੁਹਾਨੂੰ ਦੱਸ ਦਈਏ ਕਿ ਦੋ ਲੱਖ ਸਤੱਤਰ ਹਜ਼ਾਰ ਸੱਤ ਸੌ ਛਿਆਲੀ ਵਿਦਿਆਰਥੀਆਂ ਦੇ ਵਿੱਚੋਂ ਦੋ ਲੱਖ ਪੈਂਹਠ ਹਜ਼ਾਰ ਪੰਜ ਸੌ ਅੜਤਾਲੀ ਪਾਸ ਹੋਏ ਨੇ। ਸੂਬੇ ਦੇ ਵਿੱਚੋਂ ਟੌਪ ਕਰਨ ਵਾਲੀਆਂ ਤਿੰਨੋਂ ਹੀ ਕੁੜੀਆਂ ਨੇ, ਯਾਨੀ ਕਿ ਪੰਜਾਬ ਦੇ ਵਿੱਚ ਤਿੰਨੋਂ ਸਥਾਨ ਦੇ ਉੱਤੇ ਆਉਣ ਵਾਲੀਆਂ ਤਿੰਨੋਂ ਕੁੜੀਆਂ ਨੇ। ਉਹਨਾਂ ਕੁੜੀਆਂ ਦੇ ਤੁਹਾਨੂੰ ਨਾਮ ਵੀ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨਾਂ ਕੁੜੀਆਂ ਨੇ ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਦੱਸ ਦਈਏ ਕਿ ਕੁੜੀਆਂ ਨੇ ਇੱਕ ਵਾਰ ਫਿਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਛਿਆਨਵੇਂ ਪੁਆਇੰਟ ਪਚਾਸੀ, ਜੋ ਕਿ ਦੱਸ ਦਈਏ ਕਿ ਛਿਆਨਵੇਂ ਪੁਆਇੰਟ ਪਚਾਸੀ ਪਰਸੈਂਟ ਪਾਸ ਪ੍ਰਤੀਸ਼ਤਤਾ ਦੇ ਨਾਲ ਮੁੰਡਿਆਂ ਨੇ ਚੁਰਾਨਵੇਂ ਪੁਆਇੰਟ ਪੰਜਾਹ ਪਰਸੈਂਟ ਨੂੰ ਪਛਾੜ ਦਿੱਤਾ ਹੈ। ਸ਼ਹਿਰੀ ਖੇਤਰਾਂ ਦੇ ਵਿੱਚ ਪਾਸ ਪ੍ਰਤੀਸ਼ਤਤਾ ਦੱਸ ਦਈਏ ਕਿ ਅਤੇ ਜੋ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਚੁਰਾਨਵੇਂ ਪੁਆਇੰਟ ਇਕਹੱਤਰ ਪਰਸੈਂਟ ਅਤੇ ਪੇਂਡੂ ਖੇਤਰਾਂ ਦੇ ਵਿੱਚ ਛਿਆਨਵੇਂ ਪੁਆਇੰਟ ਨੌ ਪਰਸੈਂਟ ਰਹੀ ਹੈ, ਜੋ ਕਿ ਪੇਂਡੂ ਵਿਦਿਆਰਥੀਆਂ ਦੀ ਬਿਹਤਰ ਕਾਰਗੁਜ਼ਾਰੀ ਨੂੰ ਦਰਸਾਉਂਦੀ ਹੈ। ਤਾਂ ਸਰਕਾਰੀ ਸਕੂਲਾਂ ਦੇ ਪਚਾਨਵੇਂ ਪੁਆਇੰਟ ਸੰਤਾਲੀ ਪਰਸੈਂਟ ਵਿਦਿਆਰਥੀ ਅਤੇ ਪ੍ਰਾਈਵੇਟ ਸਕੂਲਾਂ ਦੇ ਛਿਆਨਵੇਂ ਪੁਆਇੰਟ ਛਿਆਨਵੇਂ ਪਰਸੈਂਟ ਵਿਦਿਆਰਥੀ ਪਾਸ ਹੋਏ ਨੇ। ਤਾਂ ਤਿੰਨੋਂ ਕੁੜੀਆਂ ਨੇ ਸੌ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ ਨੇ। Sant Mohan Das Memorial Senior Secondary School Kot Sukhia, ਜੋ ਕਿ ਫਰੀਦਕੋਟ ਦੀ ਜੋ ਕਿ ਅਕਸਨੂਰ ਕੌਰ ਨੇ ਪ੍ਰੀਖਿਆ ਦੇ ਵਿੱਚ ਟੌਪ ਕੀਤਾ, ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਇਸ ਸਮੇਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈਗਾ, ਪੂਰੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਜਦੋਂ ਕਿ Baba Farid Public Senior Secondary School, ਜੋ ਕਿ ਛਤਿਆਣਾ ਸ਼੍ਰੀ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਨੇ ਦੂਜਾ ਸਥਾਨ ਹਾਸਿਲ ਕੀਤਾ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Ram Sarup Memorial Senior Secondary School, ਜੋ ਕਿ ਚੌਂਦਾ ਮਲੇਰਕੋਟਲਾ ਦੇ ਵਿੱਚ ਹੈ, ਤਾਂ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਤਾਂ ਤਿੰਨਾਂ ਨੇ ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਦੇ ਲਈ, ਜਿੱਥੇ ਕਿ ਬੀਤੇ ਕੱਲ ਨੂੰ ਦੱਸ ਦਈਏ ਕਿ ਬਾਰ੍ਹਵੀਂ ਜਮਾਤ ਦੇ ਨਤੀਜੇ ਆਏ ਸੀਗੇ, ਤਾਂ ਬਾਰ੍ਹਵੀਂ ਜਮਾਤ ਦੇ ਵਿੱਚ ਵੀ ਕੁੜੀਆਂ ਨੇ ਬਾਜ਼ੀ ਮਾਰੀ ਸੀਗੀ। ਮਾਪਿਆਂ ਦਾ ਖੁਸ਼ੀ ਦਾ ਠਿਕਾਣਾ ਨਹੀਂ ਸੀਗਾ, ਕਿਉਂਕਿ ਕੁੜੀਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ ਇਸ ਸਥਾਨ ਦੇ ਉੱਤੇ ਆਉਣ ਦੇ ਲਈ। ਤੇ ਅੱਜ ਫਿਰ ਦਸਵੀਂ ਜਮਾਤ ਦਾ ਜੋ ਕਿ ਨਤੀਜਾ ਆਇਆ ਹੈਗਾ, ਇਸ ਨਤੀਜੇ ਨੂੰ ਦੇਖ ਕੇ ਪੰਜਾਬ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈਗਾ। ਦੱਸ ਦਈਏ ਕਿ ਪਹਿਲੇ ਤੇ ਦੂਜੇ ਤੀਜੇ ਸਥਾਨ ਦੇ ਉੱਤੇ ਪੰਜਾਬ ਦੀਆਂ ਧੀਆਂ ਨੇ ਇੱਕ ਵਾਰ ਫਿਰ ਨਾਮ ਰੌਸ਼ਨ ਕਰ ਦਿੱਤਾ ਹੈ। ਲੋ ਜੀ, ਦਸਵੀਂ ਜਮਾਤ ਦੇ ਵਿੱਚ ਵੀ ਪੰਜਾਬ ਦੀਆਂ ਧੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ, ਮਾਪਿਆਂ ਦਾ ਨਾਂ ਰੌਸ਼ਨ ਕਰ ਦਿੱਤਾ ਹੈ। ਦੱਸ ਦਈਏ ਕਿ ਦਸਵੀਂ ਜਮਾਤ ਦੇ ਵਿੱਚ ਵੀ ਤਿੰਨੋਂ ਥਾਵਾਂ ਦੇ ਉੱਤੇ, ਯਾਨੀ ਕਿ ਪਹਿਲੇ, ਦੂਜੇ ਤੇ ਤੀਜੇ ਸਥਾਨ ਦੇ ਉੱਤੇ ਕੁੜੀਆਂ ਨੇ ਬਾਜ਼ੀ ਮਾਰ ਲਈ ਹੈ। ਦੱਸ ਦਈਏ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਅੱਜ ਸ਼ੁੱਕਰਵਾਰ ਹੈ ਤੇ ਅੱਜ ਦਸਵੀਂ ਜਮਾਤ ਦੇ ਨਤੀਜੇ ਐਲਾਨੇ ਗਏ ਨੇ, ਜਿਸ ਦੇ ਵਿੱਚ ਪਚਾਨਵੇਂ ਪ੍ਰਤੀਸ਼ਤ ਵਿਦਿਆਰਥੀ ਪਾਸ ਹੋਏ ਨੇ। ਤਾਂ ਕੁੱਲ ਗਿਣਤੀ ਵੀ ਤੁਹਾਨੂੰ ਦੱਸ ਦਈਏ ਕਿ ਦੋ ਲੱਖ ਸਤੱਤਰ ਹਜ਼ਾਰ ਸੱਤ ਸੌ ਛਿਆਲੀ ਵਿਦਿਆਰਥੀਆਂ ਦੇ ਵਿੱਚੋਂ ਦੋ ਲੱਖ ਪੈਂਹਠ ਹਜ਼ਾਰ ਪੰਜ ਸੌ ਅਠਤਾਲੀ ਪਾਸ ਹੋਏ ਨੇ। ਸੂਬੇ ਦੇ ਵਿੱਚੋਂ ਟੌਪ ਕਰਨ ਵਾਲੀਆਂ ਤਿੰਨੋਂ ਹੀ ਕੁੜੀਆਂ ਨੇ, ਯਾਨੀ ਕਿ ਪੰਜਾਬ ਦੇ ਵਿੱਚ ਤਿੰਨੋਂ ਸਥਾਨ ਦੇ ਉੱਤੇ ਆਉਣ ਵਾਲੀਆਂ ਤਿੰਨੋਂ ਕੁੜੀਆਂ ਨੇ। ਉਹਨਾਂ ਕੁੜੀਆਂ ਦੇ ਤੁਹਾਨੂੰ ਨਾਮ ਵੀ ਜ਼ਰੂਰ ਦੱਸਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਤਿੰਨਾਂ ਕੁੜੀਆਂ ਨੇ ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਦੱਸ ਦਈਏ ਕਿ ਕੁੜੀਆਂ ਨੇ ਇੱਕ ਵਾਰ ਫਿਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਛਿਆਨਵੇਂ ਪੁਆਇੰਟ ਪਚਾਸੀ, ਜੋ ਕਿ ਦੱਸ ਦਈਏ ਕਿ ਛਿਆਨਵੇਂ ਪੁਆਇੰਟ ਪਚਾਸੀ ਪਰਸੈਂਟ ਪਾਸ ਪ੍ਰਤੀਸ਼ਤਤਾ ਦੇ ਨਾਲ ਮੁੰਡਿਆਂ ਨੇ ਚੁਰਾਨਵੇਂ ਪੁਆਇੰਟ ਪੰਜਾਹ ਪਰਸੈਂਟ ਨੂੰ ਪਛਾੜ ਦਿੱਤਾ ਹੈ। ਸ਼ਹਿਰੀ ਖੇਤਰਾਂ ਦੇ ਵਿੱਚ ਪਾਸ ਪ੍ਰਤੀਸ਼ਤਤਾ ਦੱਸ ਦਈਏ ਕਿ ਅਤੇ ਜੋ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਚੁਰਾਨਵੇਂ ਪੁਆਇੰਟ ਇਕਹੱਤਰ ਪਰਸੈਂਟ ਅਤੇ ਪੇਂਡੂ ਖੇਤਰਾਂ ਦੇ ਵਿੱਚ ਛਿਆਨਵੇਂ ਪੁਆਇੰਟ ਨੌ ਪਰਸੈਂਟ ਰਹੀ ਹੈ, ਜੋ ਕਿ ਪੇਂਡੂ ਵਿਦਿਆਰਥੀਆਂ ਦੀ ਬਿਹਤਰ ਕਾਰਗੁਜ਼ਾਰੀ ਨੂੰ ਦਰਸਾਉਂਦੀ ਹੈ। ਤਾਂ ਸਰਕਾਰੀ ਸਕੂਲਾਂ ਦੇ ਪਚਾਨਵੇਂ ਪੁਆਇੰਟ ਸੰਤਾਲੀ ਪਰਸੈਂਟ ਵਿਦਿਆਰਥੀ ਅਤੇ ਪ੍ਰਾਈਵੇਟ ਸਕੂਲਾਂ ਦੇ ਛਿਆਨਵੇਂ ਪੁਆਇੰਟ ਛਿਆਨਵੇਂ ਪਰਸੈਂਟ ਵਿਦਿਆਰਥੀ ਪਾਸ ਹੋਏ ਨੇ। ਤਾਂ ਤਿੰਨੋਂ ਕੁੜੀਆਂ ਨੇ ਸੌ ਪ੍ਰਤੀਸ਼ਤ ਅੰਕ ਪ੍ਰਾਪਤ ਕੀਤੇ ਨੇ। Sant Mohan Das Memorial Senior Secondary School Kot Sukhia, ਜੋ ਕਿ ਫਰੀਦਕੋਟ ਦੀ ਜੋ ਕਿ ਅਕਸਨੂਰ ਕੌਰ ਨੇ ਪ੍ਰੀਖਿਆ ਦੇ ਵਿੱਚ ਟੌਪ ਕੀਤਾ, ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਇਸ ਸਮੇਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈਗਾ, ਪੂਰੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਜਦੋਂ ਕਿ Baba Farid Public Senior Secondary School, ਜੋ ਕਿ ਛਤਿਆਣਾ ਸ਼੍ਰੀ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਨੇ ਦੂਜਾ ਸਥਾਨ ਹਾਸਿਲ ਕੀਤਾ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Ram Sarup Memorial Senior Secondary School, ਜੋ ਕਿ ਚੌਂਦਾ ਮਲੇਰਕੋਟਲਾ ਦੇ ਵਿੱਚ ਹੈ, ਤਾਂ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਤਾਂ ਤਿੰਨਾਂ ਨੇ ਸਾਢੇ ਛੇ ਸੌ ਦੇ ਵਿੱਚੋਂ ਸਾਢੇ ਛੇ ਸੌ ਅੰਕ ਪ੍ਰਾਪਤ ਕੀਤੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਪੰਜਾਬ ਦੇ ਲਈ, ਜਿੱਥੇ ਕਿ ਬੀਤੇ ਕੱਲ ਨੂੰ ਦੱਸ ਦਈਏ ਕਿ ਬਾਰ੍ਹਵੀਂ ਜਮਾਤ ਦੇ ਨਤੀਜੇ ਆਏ ਸੀਗੇ, ਤਾਂ ਬਾਰ੍ਹਵੀਂ ਜਮਾਤ ਦੇ ਵਿੱਚ ਵੀ ਕੁੜੀਆਂ ਨੇ ਬਾਜ਼ੀ ਮਾਰੀ ਸੀਗੀ। ਮਾਪਿਆਂ ਦਾ ਖੁਸ਼ੀ ਦਾ ਠਿਕਾਣਾ ਨਹੀਂ ਸੀਗਾ, ਕਿਉਂਕਿ ਕੁੜੀਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ ਇਸ ਸਥਾਨ ਦੇ ਉੱਤੇ ਆਉਣ ਦੇ ਲਈ। ਤੇ ਅੱਜ ਫਿਰ ਦਸਵੀਂ ਜਮਾਤ ਦਾ ਜੋ ਕਿ ਨਤੀਜਾ ਆਇਆ ਹੈਗਾ, ਇਸ ਨਤੀਜੇ ਨੂੰ ਦੇਖ ਕੇ ਪੰਜਾਬ ਦੇ ਵਿੱਚ ਇਸ ਸਮੇਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈਗਾ। ਦੱਸ ਦਈਏ ਕਿ ਪਹਿਲੇ ਤੇ ਦੂਜੇ ਤੀਜੇ ਸਥਾਨ ਦੇ ਉੱਤੇ ਪੰਜਾਬ ਦੀਆਂ ਧੀਆਂ ਨੇ ਇੱਕ ਵਾਰ ਫਿਰ ਨਾਮ ਰੋਸ਼ਨ ਕਰ ਦਿੱਤਾ ਹੈ।